ਦਸਤਾਰ ਇੱਕ ਫਾਰਸੀ ਲਫ਼ਜ਼ ਹੈ, ਇਹਦਾ ਮਤਲਬ ਹੁੰਦਾ ਹੈ ਦਸਤ ਯਾਰ। ਦਸਤ ਮਤਲਬ ਹੱਥ, ਏ ਯਾਰ, ਯਾਰ ਮਤਲਬ ਉਹ ਅਕਾਲ ਪੁਰਖ ਗੁਰੂ, ਉਹਦਾ ਹੱਥ ਤੁਹਾਡੇ ਸਿਰ ਦੇ ਉੱਪਰ। ਇੰਗਲਿਸ਼ ਜਿਹੜੀ ਹੈ, ਉਹ ਕਦੀ ਵੀ ਗੁਰਬਾਣੀ ਔਰ ਸਿੱਖ ਇਤਿਹਾਸ ਦੇ ਜਿਹੜੇ ਬਹੁਤ ਸਾਰੇ ਅੱਖਰ ਨੇ, ਉਹਨਾਂ ਦੇ ਨਾਲ ਮੇਚ ਨਹੀਂ ਖਾਂਦੀ ਔਰ ਨਾ ਹੀ ਉਹ ਉਹਨੂੰ ਡਿਸਕ੍ਰਾਈਬ ਕਰ ਸਕਦੀ ਹੈ। ਉਹਦੇ ਵਿੱਚ turban ਕਿਹਾ ਜਾਂਦਾ ਹੈ, ਮੈਨੂੰ ਕੋਈ ਆਈਡੀਆ ਨਹੀਂ turban ਦਾ ਕੀ ਮਤਲਬ ਹੁੰਦਾ ਹੈ। ਪਗੜੀ, ਪਗੜੀ ਇੱਕ ਹਿੰਦੀ ਲਫ਼ਜ਼ ਹੈ ਜਿਹੜਾ ਸਿੱਖਾਂ ਤੋਂ ਪਹਿਲੇ ਵੀ ਪਗੜੀਆਂ ਬੰਨ੍ਹੀਆਂ ਜਾਂਦੀਆਂ ਸਨ, ਲੇਕਿਨ ਸਿੱਖਾਂ ਨੂੰ ਜੋ ਗੁਰੂ ਸਾਹਿਬਾਨਾਂ ਨੇ ਸਜਾਈਆਂ, ਉਹ ਦਸਤਾਰ ਹੈਗੀ ਹੈ। ਦਸਤ ਯਾਰ, ਉਸ ਗੁਰੂ ਦਾ ਹੱਥ ਤੁਹਾਡੇ ਸਿਰ ਦੇ ਉੱਪਰ। ਔਰ ਇੱਕ ਹੋਰ ਗੱਲ, ਲੋਕ ਇਹਨੂੰ crown ਵੀ ਕਹਿੰਦੇ ਨੇ ਜੀ, ਇਹ ਤਾਜ ਹੈਗਾ। ਤਾਜ ਦੀ ਜਿਹੜੀ ਪਰਿਭਾਸ਼ਾ ਹੈ, ਉਹ crown ਦੀ ਪਰਿਭਾਸ਼ਾ ਹੈ ਕਿ ਉਹ ਜਰ, ਜੋਰੂ, ਜ਼ਮੀਨ, ਜਿਹੜੇ ਤਾਜ ਜਿੱਤੇ ਜਾਂਦੇ ਨੇ ਹਕੂਮਤਾਂ ਤੋਂ, ਉਹ ਜਾਂ ਜਰ ਵਾਸਤੇ ਹੁੰਦੇ ਨੇ ਜਾਂ ਜੋਰੂ ਵਾਸਤੇ ਜਾਂ ਜ਼ਮੀਨ ਵਾਸਤੇ ਲੜ ਕੇ ਜਿੱਤੇ ਜਾਂਦੇ ਨੇ। ਉਹਨਾਂ ਤਾਜਾਂ ਤੇ ਕਈਆਂ ਦੇ ਖੂਨ, ਨਿਰਦੋਸ਼ਾਂ ਦੇ ਖੂਨ ਲੱਗੇ ਹੁੰਦੇ ਨੇ। ਲੇਕਿਨ ਇਹ ਦਸਤਾਰ ਹੈ, ਇਹ ਗੁਰੂ ਦਾ ਹੱਥ ਹੈ। ਇਹ ਸਮਝੋ ਕਿ ਗੁਰੂ, ਜਦੋਂ ਅਸੀਂ ਕਹਿੰਦੇ ਹਾਂ ਨਾ ਕਿ ਅੰਗ ਸੰਗ ਸਾਡੇ ਨਾਲ ਹੈ, ਤੇ ਜਿਸ ਵੇਲੇ ਇਹਨੂੰ ਬੰਨ੍ਹ ਰਹੇ ਹੁੰਦੇ ਹੋ, ਉਸ ਵੇਲੇ ਅਹਿਸਾਸ ਕਰਿਆ ਕਰੋ ਕਿ ਗੁਰੂ ਆਪਣਾ ਹੱਥ ਤੁਹਾਡੇ ਸਿਰ ਦੇ ਉੱਪਰ ਰੱਖ ਰਿਹਾ ਹੈ ਔਰ ਇਹ ਹਰ ਵੇਲੇ ਤੁਹਾਡੇ ਨਾਲ ਹੈ। ਇਹ turban ਨਹੀਂ ਹੈ, ਪਗੜੀ ਨਹੀਂ ਹੈ, ਤਾਜ ਨਹੀਂ ਹੈ, ਦਸਤਾਰ ਹੈ।